ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪ੍ਰੀਤ ਬਲੌਗ 987 ਦੇ ਵਿੱਚ। ਲੋ ਵੀ ਮਿੱਤਰੋ, ਮੌਸਮ ਦੇਖੋ ਕਿਹੋ ਜਿਹਾ ਹੋਇਆ ਪਿਆ ਅੱਜ। ਨਾਲੇ ਧੁੱਪ ਦੇ ਵਿੱਚ ਕਣੀਆਂ ਪੈ ਰਹੀਆਂ ਨੇ, ਪੂਰੀ ਧੁੱਪ ਵੀ ਹੈ ਇੱਕ ਪਾਸੇ, ਉਹ ਸਾਹਮਣੇ ਪਾਸੇ ਪੂਰਾ ਮੀਂਹ ਪੈ ਰਿਹਾ ਜੀ, ਇੱਧਰਲੇ ਪਾਸੇ ਧੁੱਪ ਆ, ਇੱਥੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ, ਉੱਧਰ ਪੂਰਾ ਮੀਂਹ ਪੈ ਰਿਹਾ, ਜਾਣੀ ਕਿ ਕਿੱਲਾ ਕੁ ਦੂਰ। ਤੇ ਉਦੋਂ ਬਾਅਦ ਬਾਈ ਆ ਲੱਗੇ ਵੀ ਨੇ ਆਪਣੇ ਬੰਦੇ ਇੱਧਰ ਦੇਖ ਮੱਛੀਆਂ ਫੜਨ। ਬਾਈ ਇਹਨਾਂ ਨੇ ਦੋ ਥੈਲੇ ਕੱਲ੍ਹ ਭਰੇ ਇੱਥੋਂ, ਤੇ ਸਾਡੇ ਇੱਥੋਂ ਪਿੰਡ ਦੇ ਟੋਭੇ ਦੇ ਵਿੱਚ ਤੇ ਮੱਛੀਆਂ ਚੜ੍ਹ ਜਾਂਦੀਆਂ ਨੇ ਬਾਈ। ਇਹਨਾਂ ਦਾ ਦੋ ਥੈਲੇ ਆਪਣੇ ਇਹਨਾਂ ਬੰਦੇ ਨੇ ਅੱਜ ਫੇਰ ਭਰ ਲਏ। ਵਿੱਚੇ ਆਪਣੇ ਮਸ਼ੀਨ ਦੇ ਫੋਰਮੈਨ ਨੇ, ਵਿੱਚੇ ਆਪਣਾ ਆਹ ਆਪਣਾ ਨੌਕਰ ਆ। ਉਹ ਸਾਹਮਣੇ ਦੇਖੋ ਜੀ, ਲੱਗੇ ਹੋਏ ਮੱਛੀਆਂ ਬਣਾਉਣ, ਕਹਿੰਦੇ ਅੱਜ ਮੱਛੀਆਂ ਬਣਾਉਣੀਆਂ ਨੇ ਬਾਈ। ਮੌਸਮ ਹੈ ਪੂਰਾ ਘੈਂਟ, ਪਰ ਘੈਂਟ ਵੀ ਕੀ ਕਹੀਏ ਜੀ, ਨੁਕਸਾਨ ਹੀ ਕਰ ਰਿਹਾ ਹੁਣ ਤਾਂ ਇਹ ਮੀਂਹ। ਦੇਖੋ ਤੁਸੀਂ ਬਈ, ਚੱਲਦਾ ਕੰਮ ਪੂਰੀ ਜ਼ੋਰਾਂ ਪਰ ਮੱਛੀਆਂ ਦਾ। ਤੇ ਤੁਹਾਨੂੰ ਲਵੇ ਜਾ ਕੇ ਦਿਖਾਉਂਦੇ ਆ ਗੱਲਬਾਤ। ਹਾਂ ਟੁੰਟਣ, ਮਿਲ ਗਈ ਕੋਈ? ਉਹ ਥੈਲਾ ਭਰ ਗਿਆ ਇੱਕ ਫੀਡ ਵਾਲਾ ਨਾ। ਇਹਦੇ ਵਿੱਚ ਕਹਿੰਦੇ ਉਹ ਬਹੁਤ ਆ ਯਾਰ, ਕੰਡਾ ਬਹੁਤ ਆ ਇਹਦੇ ਮੱਛੀ 'ਚ ਨਾ।
ਹਾਂ, ਕੰਡਾ ਤਾਂ ਬਹੁਤ ਹੈ।
ਹੈਂ?
ਕੰਡਾ ਬਹੁਤ ਹੈ। ਅੱਛਾ। ਬਰੀਕ ਕੰਡਾ, ਮੋਟਾ ਕੰਡਾ ਬੜਾ ਸਾਲੀ ਚ।
ਅੱਛਾ।
ਖਾਣ ਖੂਣ ਵਾਲਾ ਕੰਮ ਨਹੀਂ ਹੈ, ਤਰੀ ਤੁਰੀ ਨਾਲ ਖਾ ਲਾ, ਖਾ ਲਾ ਬਸ।
ਹਾਂ, ਹੋਰ ਖਾਣੇ ਵਾਲਾ ਕਿਵੇਂ? ਅੱਛਾ, ਦੂਏ ਤਰ੍ਹਾਂ। ਲੈ ਵੀ ਮਿੱਤਰੋ, ਚੱਲ ਰਿਹਾ ਜ਼ੋਰਾਂ ਤੇ ਕੰਮ ਮੱਛੀਆਂ ਦਾ। ਮੱਛੀਆਂ ਫੜ ਰਹੇ ਨੇ ਬੰਦੇ ਆਪਣੇ। ਦੇਖੋ ਜੀ, ਮੱਛੀਆਂ ਫੜਦੇ ਬੰਦੇ ਆਪਣੇ। ਇਹ ਵਿੱਚ ਬਾਈ ਮਿਸਤਰੀ ਨੇ ਸਾਹਮਣੇ ਕੋਠੀ ਦੇ ਠੇਕੇਦਾਰ, ਉਹ ਸਾਹਮਣੇ ਉੱਧਰ ਕੋਠੀਆਂ ਪੈ ਰਹੀਆਂ ਨੇ, ਉੱਥੇ ਬੰਦੇ ਇਹ ਆਏ ਨੇ, ਇਹਨਾਂ ਨੇ ਦੇਖ ਲਿਆ ਕਿਤੇ ਇੱਥੇ ਪਾਣੀ ਦੇ ਵਿੱਚ ਛਾਲਾਂ ਮਾਰਤੀਆਂ। ਇਹ ਬੰਦਾ ਸਪਰੇਅ ਕਰਨੇ ਵਾਲਾ ਤੇ ਉਹ ਆਪਣਾ ਲਾਲ ਉਹਦੇ ਵਾਲਾ ਆਪਣਾ ਫੋਰਮੈਨ ਆ ਵੀ ਆਪਣਾ ਮਸ਼ੀਨ ਦਾ ਬੰਦਾ। ਤੇ ਬਾਈ 2 ਕੁਇੰਟਲ ਹੋਣੇ ਬਾਈ, ਕੱਲ੍ਹ ਦੋ ਥੈਲੇ ਤਾਂ ਕੱਲ੍ਹ ਲੈ ਗਏ ਭਰ ਕੇ। ਦੋ ਥੈਲੇ ਦਾ ਆਹ ਖੇਤ ਪੂਰਾ ਹੋਣਾ, ਇਹਦੇ ਵਿੱਚ ਮਾਨੂੰ ਫੁੱਲ ਹੋਣੀ ਆ ਨਾ ਮੱਛੀ।
ਨਾ, ਮਾਲ ਤੇ ਪੀਂਦੇ ਨੇ।
ਹੋਰ ਨਾ ਨਾ, ਇਹ ਉਹਦੇ ਵਾਲਾ ਨਹੀਂ ਹੈਗੇ ਬਾਈ।
ਸ਼ਕਲ ਐਸੀ ਹੈ।
ਦਿਖਾਈਂ ਮਾੜਾ ਜਿਹਾ ਮਾਨੂੰ, ਮਾਨੂੰ ਖੋਲ੍ਹੀਂ ਆ।
ਫੋਟੋ ਖਿਚਾਓ ਇਹਨੂੰ।
लो जी, देखो जी, मच्छी।
ਆ ਲੈ ਵੀ ਮਿੱਤਰਾ ਮੱਛੀਆਂ।
ਆ पूरा थैला भर के रखा है।
ਕਿਹੜੀ ਹੈ? ਗੋਲਡਨ ਆ ਨਾ?
हाँ जी, हाँ जी, गोल्डन है जी।
ਗੋਲਡਨ ਆ, ਗੋਲਡਨ, ਗੋਲਡਨ ਆ। ਮਾਨੂੰ ਆ ਖੇਤਾਂ 'ਚ ਸਪਰੇਅ ਕਰੀ ਤੇ ਇਹਦੇ ਵਿੱਚ ਤਾਂ ਵਿੱਚ ਬਹੁਤ ਮੱਛੀਆਂ ਹੋਣੀਆਂ।
पूरा खेत भरे पे है।
ਪੂਰਾ ਫੁੱਲ ਤਾਂ।
हाँ जी, हाँ जी।
ਹਾਂ ਬਾਈ, ਗੋਲਡਨ ਆ। ਇੱਕ ਥੈਲੇ ਤੇ ਇਹ ਪਹਿਲਾਂ ਲੈ ਗਏ ਭਰ ਕੇ, ਇੱਕ ਥੈਲਾ ਆਹ ਭਰਿਆ ਵਾ। ਲੈ ਰਹੇ ਨੇ ਨਜ਼ਾਰੇ ਪੂਰੇ।
ਆਹ ਟੋਏ ਦੇ ਵਿੱਚ ਨਾ ਪਰਸੋਂ ਮੈਂ ਰਾਤ ਨੂੰ ਇੱਥੇ ਆ ਕੇ ਆਹ ਮਸ਼ੀਨ, ਆਪਣੇ ਇੱਥੇ ਮਸ਼ੀਨ ਕੋਲ ਇੱਥੇ ਕਮਰੇ 'ਚ ਪੈ ਗਿਆ ਬਾਈ। ਇੰਨੀਆਂ ਮੱਛੀਆਂ ਤੀਆਂ ਇਹਦੇ ਵਿੱਚ, ਬਹੁਤ ਛਾਲਾਂ ਮਾਰ ਰਹੀਆਂ ਤੇ ਉੱਚੀਆਂ ਉੱਚੀਆਂ, ਮਹਾਂ ਵੀ ਲੈ ਦਿਨ ਚੜ੍ਹਦੇ ਨੂੰ ਨਹੀਂ ਰਹਿਣੀਆਂ। ਲੈ ਭਾਈ ਆਪਣਾ ਖੜਿਆ ਦਰਵੇਸ਼ ਇਹ। ਲੈ ਵੀ ਮਿੱਤਰਾ, ਕਟਰ ਵੱਲ ਦਾ ਵੀ ਆਪਣਾ ਕੰਮ ਹੋ ਗਿਆ ਓਕੇ। ਮਸ਼ੀਨ ਤਾਂ ਓਕੇ ਹੋ ਗਈ ਸੀ, ਕਟਰ ਦਾ ਕੰਮ ਰਹਿੰਦਾ ਤਾ, ਕਟਰ ਦਾ ਵੀ ਕੰਮ ਹੋ ਗਿਆ। ਬਸ ਇੱਕ ਦੋ ਦਿਨ ਨੂੰ ਫਿਰ ਪਾ ਦਾਂਗੇ ਤਰਪਾਲ ਸਾਈਡ ਪਰ ਕਰਕੇ, ਫਿਰ ਦੇਖਦੇ ਆਂ ਕਿੱਦਣ ਚਲਾਉਣੀ ਹੋਈ, ਉਦਣ ਫਿਰ ਬਾਈ ਕਰ ਦਾਂਗੇ ਕੰਮ ਓਕੇ। ਬਾਕੀ ਕਟਰ ਦਾ ਇੱਕ ਦੋ ਕੁ ਬੈਰਿੰਗ ਜਿਹੇ ਤੇ ਵਿੱਚ ਇਹਦੇ ਖਰਾਬ ਜੇ, ਉਹ ਪਾਤੇ। ਤੇ ਬਾਕੀ ਤੇ ਤੁਸੀਂ ਆ ਦੇਖੋ ਬਾਈ, ਆਪਣਾ ਮੋਟਰ ਮੋਟਰ ਐਨ ਸਹੀ ਨਿਕਲੀ ਆ। ਬਾਕੀ ਸਾਰਾ ਕੁਝ ਓਕੇ ਇਹਦਾ। ਪਰੌਂਗਾਂ ਪਰੌਂਗਾਂ ਸਾਰੀਆਂ ਠੀਕ ਹੀ ਨਿਕਲੀਆਂ ਨੇ ਬਾਈ। ਬਾਕੀ ਇਹਦੇ ਅੰਦਰ ਜਿਹੜੇ ਇੱਕ ਦੋ ਕੁ ਬੈਰਿੰਗ ਜੇ ਤੇ ਉਹ ਇੱਕ ਨਵਾਂ ਪਾਤਾ, ਇੱਕ ਠੀਕ ਤਾ। ਬਾਕੀ ਪਰੌਂਗਾਂ ਠੀਕ ਨੇ, ਟਾਕੀ ਲਾਉਣ ਤੇ ਰਹਿੰਦੀ ਆ, ਚਾਦਰ ਚੂਦਰ ਸਾਰੀ ਓਕੇ ਹੀ ਆ। ਬਾਕੀ ਧੰਨਵਾਦ ਜੀ ਤੁਹਾਡਾ ਸਬਸਕ੍ਰਾਈਬ ਕਰਨ ਲਈ ਸਾਰਿਆਂ ਦਾ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।